ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਮਾਰਨਿੰਗ ਦਾ, ਕਿਚਨ ਦੇ ਥੋੜ੍ਹੇ ਬਹੁਤੇ ਕੰਮ ਕਰਕੇ ਮੈਂ ਲੱਗ ਗਈ ਸਫਾਈ ਕਰ। ਮੈਂ ਨਾ ਬਲਾਈਂਡ ਸਾਫ਼ ਕਰਨਾ ਸੀ, ਪਰ ਮੈਂ ਇੱਕ ਜੁਗਾੜ ਕਰਕੇ ਦੇਖ ਰਹੀ ਸੀ। ਇਹ ਜਿਹੜਾ ਮੇਰੇ ਕੋਲ ਡਸਟਰ ਆ, ਜਿਹਦੀ ਡੰਡੀ ਐਕਸਟੈਂਡ ਹੋ ਜਾਂਦੀ ਹੈ ਨਾ, ਵੱਡੀ ਛੋਟੀ ਹੋ ਜਾਂਦੀ ਹੈ, ਤੇ ਉਹ ਡਸਟਰ ਦੇ ਉੱਪਰ ਮੈਂ ਚੜ੍ਹਾ ਲਈ ਜਰਾਬ। ਮੈਂ ਕਿਹਾ ਚਲੋ, ਮੇਰੇ ਮਨ 'ਚ ਆਈਡੀਆ ਆਇਆ, ਮੈਂ ਕਿਹਾ ਚਲੋ ਇਸ ਤਰ੍ਹਾਂ ਸਾਫ਼ ਕਰਕੇ ਦੇਖਦੇ ਹਾਂ। ਔਰ ਜਰਾਬ ਮੈਂ ਗਿੱਲੀ ਕਰ ਲੈਂਦੀ ਸੀ, ਨਿਚੋੜ ਕੇ ਫੇਰ ਚੜ੍ਹਾ ਲੈਂਦੀ ਸੀ। ਇਹਨੂੰ ਸਾਫ਼ ਕਰਕੇ ਮੈਂ ਫਸਟ ਟਾਈਮ ਦੇਖ ਰਹੀ, ਮੇਰੇ ਅੱਜ ਹੀ ਦਿਮਾਗ 'ਚ ਆਈਡੀਆ ਆਇਆ। ਬਲਾਈਂਡ ਸਾਫ਼ ਕਰਨਾ ਸੀ, ਪਰ ਕਿਚਨ 'ਚ ਸਵੇਰੇ ਮਾਰਨਿੰਗ 'ਚ ਸ਼ੈਲਫ 'ਤੇ ਸਮਾਨ ਹੁੰਦਾ, ਖਾਲੀ ਨਹੀਂ ਹੁੰਦਾ, ਇਸ ਕਰਕੇ ਮੈਂ ਸੋਚਿਆ ਇੱਕ ਵਾਰ ਜੁਗਾੜ ਕਰਕੇ ਦੇਖਦੇ ਵੀ ਇਸ ਤਰ੍ਹਾਂ ਜੇ ਥੋੜ੍ਹਾ ਸੌਖੇ ਤਰੀਕੇ ਨਾਲ ਸਫਾਈ ਹੋ ਜੇ। ਪਰ ਰੀਅਲੀ ਬਹੁਤ ਵਧੀਆ ਸਫਾਈ ਹੋ ਰਹੀ ਸੀ, ਬਹੁਤ ਡਸਟ ਉਤਰ ਰਹੀ ਸੀਗੀ, ਸਫਾਈ ਬਹੁਤ ਵਧੀਆ ਹੋਈ। ਥੋੜ੍ਹਾ ਟਾਈਮ ਜ਼ਰੂਰ ਲੱਗਿਆ, ਕਿਉਂਕਿ ਜਿਹੜੇ ਇਹ ਬਲਾਈਂਡ ਦੇ ਸਟ੍ਰਿਪਸ ਨੇ, ਇੱਕ ਇੱਕ 'ਤੇ ਮੈਂ ਇਹ ਮਾਰਿਆ, ਡਸਟਰ ਗਿੱਲਾ ਮਾਰਿਆ ਅਤੇ ਪਰ ਸਾਫ਼ ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਸਫਾਈ ਹੋ ਗਈ ਅਤੇ ਬਹੁਤ <laughs> ਮੈਨੂੰ ਵੀ ਖੁਸ਼ੀ ਹੋਈ ਕਿ ਮੇਰਾ ਜੁਗਾੜ ਸਕਸੈਸਫੁਲ ਰਿਹਾ, ਹੈ ਨਾ। ਅੱਗੇ ਥੋੜ੍ਹਾ ਜਿਹਾ ਉਹ ਵੀ ਹੋਇਆ, ਟਾਈਮ ਤਾਂ ਮਤਲਬ ਕਿ ਥੋੜ੍ਹਾ ਜਿਹਾ ਘੱਟ ਲੱਗਿਆ ਉਦੋਂ, ਉਦੋਂ ਮਿਹਨਤ ਵੀ ਘੱਟ ਲੱਗੀ ਆ, ਪਰ ਸਾਫ਼ ਵੀ ਬਹੁਤ ਵਧੀਆ ਹੋ ਗਿਆ ਅਤੇ ਈਜ਼ੀ ਵੀ ਲੱਗਿਆ ਉਦੋਂ ਮੈਨੂੰ। ਪਹਿਲਾਂ ਮੈਂ ਇੱਕ ਇੱਕ ਪੱਤੀ ਕਰਕੇ ਉੱਪਰ ਚੜ੍ਹ ਕੇ ਸ਼ੈਲਫ 'ਤੇ ਸਾਫ਼ ਕਰਦੀ ਸੀ, ਦੇਖੋ ਕਿੰਨੀ ਮਿੱਟੀ ਉਤਰਦੀ ਆ, ਅਤੇ ਬਹੁਤ ਵਧੀਆ ਸਾਫ਼ ਹੋ ਗਿਆ। ਅਤੇ ਫਿਰ ਮੇਰਾ ਦਿਲ ਕਰਿਆ ਚਲੋ ਕੁਛ ਹੋਰ ਵੀ ਟਰਾਈ ਕਰਦੇ। ਫਿਰ ਜਿਹੜੀ ਡਰਾਇੰਗ ਰੂਮ ਵਾਲਾ ਇਹ ਗੇਟ ਬਣਿਆ ਹੋਇਆ ਨਾ, ਇਹਦੇ ਉੱਪਰ ਬਿੰਡਲ ਜਿਹੀ ਬਣੀ ਹੋਈ ਹੈ ਥੋੜ੍ਹੀ ਜਿਹੀ ਵੱਧਵੀਂ ਜਿਹੀ, ਇਹਦੇ ਉੱਪਰ ਵੀ ਡਸਟ ਰੁਕ ਜਾਂਦੀ। ਫਿਰ ਮੈਂ ਸੋਚਿਆ ਚਲੋ ਇਹ ਵੀ ਸਾਫ਼ ਕਰਕੇ ਦੇਖਦੇ ਹਾਂ, ਅਤੇ ਇਹ ਵੀ ਬਹੁਤ ਵਧੀਆ ਸਾਫ਼ ਹੋ ਗਿਆ। ਫਿਰ ਮੈਂ ਕੁਛ ਨਾ ਕੁਛ ਟਰਾਈ ਕਰਦੀ ਸੀ, ਮੈਂ ਕਿਹਾ ਚਲੋ ਦੇਖਦੇ ਨਾ ਹੋਰ ਕੀ ਕੀ ਸਾਫ਼ ਹੋ ਸਕਦਾ, ਕੀ ਕੀ ਈਜ਼ੀ ਹੈ। ਫਿਰ ਬਲਬ ਵਾਲਾ ਹੋਲਡਰ ਲੱਗਿਆ ਹੋਇਆ, ਮੈਂ ਇਹਦੇ ਉੱਪਰ ਵੀ ਦੇਖਿਆ ਸਾਫ਼ ਕਰਕੇ ਡਸਟ, ਇਹ ਵੀ ਈਜ਼ੀਲੀ ਹੋ ਗਿਆ। ਅਤੇ ਇਸ ਤਰ੍ਹਾਂ ਕਿਚਨ ਦਾ ਜਿਹੜਾ ਡੋਰ ਆ ਬਣਿਆ ਹੋਇਆ ਹੈਗਾ, ਓਪਨ ਡੋਰ ਬਣਿਆ, ਇਹਦੇ ਉੱਪਰ ਵੀ ਮੈਂ ਇਹ ਮਾਰ ਕੇ ਦੇਖਿਆ ਤਾਂ ਬਹੁਤ ਵਧੀਆ ਸਾਫ਼ ਹੋ ਗਿਆ। ਲਾਈਕ ਹਾਈਟ ਵਾਲੀ ਕੋਈ ਵੀ ਚੀਜ਼ ਤੁਸੀਂ ਸਾਫ਼ ਕਰਨੀ ਕਰ ਸਕਦੇ ਹੋ। ਜੇ ਤੁਹਾਡੇ ਰੂਮ 'ਚ ਪੀ ਵੀ ਸੀ ਲੱਗੀ ਹੋਈ ਹੈ ਨਾ, ਆਪਾਂ ਪੀ ਵੀ ਸੀ ਕਦੇ ਤਾਂ ਆਪਾਂ ਛੇ ਮਹੀਨਿਆਂ ਤੋਂ ਬਾਅਦ ਸਾਰੀ ਪੀ ਵੀ ਸੀ ਨੀਚੋਂ ਲੈ ਕੇ ਉੱਪਰ ਤੱਕ ਸਾਫ਼ ਕਰਦੇ ਹਾਂ, ਕੱਪੜਾ ਮਾਰਦੇ ਹਾਂ। ਤੁਸੀਂ ਇਸ ਤਰ੍ਹਾਂ ਮਾਰ ਸਕਦੇ ਹੋ। ਆਪਣੇ ਜੁਰਾਬਾਂ ਵੀ ਪੁਰਾਣੀਆਂ ਕੰਮ ਆ ਜਾਣਗੀਆਂ ਸਫਾਈ ਕਰਨ ਦੇ, ਫਿਰ ਤੁਸੀਂ ਉਹ ਵੀ ਸੰਭਾਲ ਸੰਭਾਲ ਰੱਖਿਆ ਕਰੋਗੇ, ਜੁਰਾਬਾਂ ਚਲੋ ਸਫਾਈ ਦੇ ਕੰਮ ਆਉਣਗੀਆਂ। ਅਤੇ ਜਿਹੜੇ ਡੋਰਸ ਦੇ ਉੱਪਰ ਥੋੜ੍ਹੇ ਮੋਲਡਿੰਗ ਲੱਗੀ ਆ, ਵੱਧਵੀਂ ਜਿਹੀ ਲੱਗੀ, ਇਹਦੇ ਉੱਪਰ ਵੀ ਕਾਫੀ ਡਸਟ ਆ ਜਾਂਦੀ। ਫਿਰ ਮੈਂ ਕਿਹਾ ਚਲੋ ਇਹ ਵੀ ਸਾਫ਼ ਕਰਨਾ, ਤਾਂ ਕੁਛ ਨਾ ਕੁਛ ਮੈਂ ਟਰਾਈ ਕਰ ਰਹੀ ਸੀ ਵੀ ਚਲੋ ਦੇਖਦਾ ਅੱਜ ਹੋਰ ਕੀ ਕੀ ਸਾਫ਼ ਕਰ ਸਕਦਾ ਆਪਾਂ ਇਹਦੇ ਨਾਲ। ਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਇੱਕ ਡੀ I Y. ਇਹ ਪਰਫਿਊਮ ਵਾਲੀ ਬੋਟਲ ਹੈ ਫੋਗ ਦੀ, ਕੱਚ ਦੀ ਬੋਟਲ ਹੁੰਦੀ, ਬੜੀ ਕਿਊਟ ਜਿਹੀ ਹੁੰਦੀ ਹੈ। ਪਰਫਿਊਮ ਵਾਲੇ ਬੋਟਲਸ ਹੁੰਦੀਆਂ ਹੀ ਬਹੁਤ ਸੋਹਣੀਆਂ ਨੇ, ਹੋਰ ਵੀ ਸੋਹਣੀਆਂ ਸੋਹਣੀਆਂ ਪਰਫਿਊਮ ਵਾਲੀਆਂ ਬੋਟਲਸ ਆਉਂਦੀਆਂ ਨੇ। ਅਤੇ ਅੱਜ ਮੈਂ ਸੁੱਟਣ ਲੱਗੀ ਸੀ, ਸੋਚਿਆ ਨਹੀਂ ਸੁੱਟਦੇ ਨਾ, ਆਪਾਂ ਇਹਨੂੰ ਕੁਛ ਕਰਕੇ ਦੇਖਾਂਗੇ ਪਹਿਲਾਂ। ਫਿਰ ਉੱਪਰ ਇਹਦੇ ਨੋਜ਼ਲ ਸੀ ਸਪਰੇਅ ਵਾਲੀ, ਉਹ ਮੈਂ ਕੱਢੀ, ਮੈਂ ਪਲਾਸ ਨਾਲ ਫੜ ਕੇ ਖਿੱਚ ਕੇ ਕੱਢੀ, ਥੋੜ੍ਹਾ ਨਿਕਲੀ ਸੌਖੀ ਉਹ। ਅਤੇ ਇਹਦੇ ਉੱਪਰ ਮੈਂ ਕਰ ਰਹੀ ਹਾਂ ਗੋਲਡਨ ਸਪਰੇਅ ਪੇਂਟ, ਹੈ ਨਾ। ਗੋਲਡਨ ਸਪਰੇਅ ਪੇਂਟ ਕਰ, ਤੁਸੀਂ ਵਾਈਟ ਵੀ ਕਰ ਸਕਦੇ ਹੋ, ਕੋਈ ਹੋਰ ਹੈਗਾ ਉਹ ਵੀ ਕਰ ਸਕਦੇ ਹੋ। ਮੇਰੇ ਕੋਲ ਗੋਲਡਨ ਆਲਰੇਡੀ ਘਰੇ ਪਿਆ ਸੀ, ਮੈਂ ਚਲੋ ਆਪਾਂ ਇਹੀ ਕਰਕੇ ਵੇਖਦੇ, ਇੱਕ ਵਾਰ ਟਰਾਈ ਕਰਦੇ ਕੀ ਇਹਦਾ ਲੁੱਕ ਨਿਕਲ ਕੇ ਆਉਂਦੀ ਆ। ਅਤੇ ਸਪਰੇਅ ਪੇਂਟ ਹੋ ਗਿਆ, ਬਹੁਤ ਸੋਹਣਾ, ਬਹੁਤ ਸੋਹਣਾ ਲੱਗ ਰਿਹਾ ਸੀਗਾ। ਪਰ ਜਿਹੜੇ ਉੱਪਰ ਫੋਗ ਲਿਖਿਆ ਹੋਇਆ ਸੀ ਨਾ, ਉੱਬਲ ਉੱਭਰਵੇਂ ਅੱਖਰਾਂ 'ਚ ਲਿਖਿਆ ਹੋਇਆ ਸੀ ਫੋਗ, ਉਹ ਸਟਿਲ ਦਿਖ ਰਿਹਾ ਸੀ ਨੀਚੇ ਵਾਲੇ ਨੰਬਰ ਜੇ ਦਿਖ ਰਹੇ ਸੀ ਉਹਦੇ ਅੱਖਰ ਲਿਖੇ ਹੋਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇਹਨੂੰ ਕੰਪਲੀਟ ਕਰਕੇ ਦੇਖਦੇ ਹਾਂ। ਅਤੇ ਸਪਰੇਅ ਪੇਂਟ ਸੁੱਕਣ ਤੋਂ ਬਾਅਦ ਕੁਛ ਇਸ ਤਰ੍ਹਾਂ ਲੁੱਕ ਆ ਰਹੀ। ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਆਰਟੀਫਿਸ਼ਅਲ ਪਲਾਂਟਸ ਜਿਹੜੇ ਹੁੰਦੇ ਨੇ ਉਹਦੀਆਂ ਕਲੀਆਂ ਜਿਹੀਆਂ ਪਾਤੀਆਂ ਅਤੇ ਬਹੁਤ ਸੋਹਣੀ ਲੁੱਕ ਆ ਰਹੀ ਸੀ। ਫੋਗ ਹਾਂ ਲਿਖਿਆ ਜ਼ਰੂਰ ਦਿਖ ਰਿਹਾ ਸੀਗਾ, ਚਲੋ ਉਹ ਬੈਕ ਸਾਈਡ 'ਤੇ ਲੁਕੋ ਦਾਂਗੇ ਉਹਨੂੰ, ਆਪਾਂ ਨੂੰ ਪਤਾ ਵੀ ਆਪਾਂ ਇਹ ਬੋਟਲ ਯੂਜ਼ ਕੀਤੀ ਹੈ, ਪਰ ਕਿਸੇ ਨੂੰ ਨਹੀਂ ਪਤਾ ਹੋ ਸਕਦਾ। ਉਹ ਪਿਛਲੀ ਸਾਈਡ ਕਰ ਦਾਂਗੇ, ਪਲੇਨ ਸਾਈਡ ਕਰ ਦਾਂਗੇ ਅੱਗੇ। ਤਾਂ ਕਿਤੇ ਵੀ ਆਪਾਂ ਘਰ 'ਚ ਰੱਖ ਦਾਂਗੇ ਨਾ, ਬਹੁਤ ਜ਼ਿਆਦਾ ਸੋਹਣਾ ਲੱਗੂ, ਬਹੁਤ ਹੀ ਕਿਊਟ ਲੱਗ ਰਿਹਾ ਸੀ। ਇੱਦਾਂ ਆਪਾਂ ਹੋਰ ਵੀ ਪਰਫਿਊਮ ਵਾਲੇ ਬੋਟਲਸ ਜਾਂ ਕਿਸੇ ਵੀ ਹੋਰ ਤਰ੍ਹਾਂ ਦੀ ਸੋਹਣੇ ਸੋਹਣੇ ਬੋਟਲਸ ਖਾਲੀ ਹੁੰਦੀਆਂ ਤਾਂ ਆਪਾਂ ਡੀ I Y ਕਰ ਸਕਦੇ ਹਾਂ। ਕਿਸੇ ਵੀ ਤਰ੍ਹਾਂ ਸਪਰੇਅ ਪੇਂਟ ਕਰ ਲਓ, ਦੂਸਰਾ ਪੇਂਟ ਕਰ ਲਓ, ਜਿਵੇਂ ਵੀ ਤੁਸੀਂ ਆਪਣੀ ਕ੍ਰੀਏਟੀਵਿਟੀ ਦੇ ਹਿਸਾਬ ਨਾਲ ਕਰ ਸਕਦੇ ਹੋ। ਔਰ ਮੈਨੂੰ ਡਰੈਸਿੰਗ ਵਾਲੇ ਇੱਥੇ ਯੂਨਿਟ 'ਚ ਰੱਖਿਆ ਨਾ, ਉੱਪਰ ਲਾਈਟ ਲੱਗੀ ਹੋਈ ਸੀ ਨਾ, ਹੋਰ ਵੀ ਜ਼ਿਆਦਾ ਲਾਈਟ ਨਹੀਂ ਤੇ ਹੋਰ ਵੀ ਲੁੱਕ ਸੋਹਣੀ ਆ ਰਹੀ ਸੀਗੀ। ਬਹੁਤ ਹੀ ਸੋਹਣਾ, ਬਹੁਤ ਹੀ ਕੋਸਟਲੀ ਜਿਹਾ ਵਾਸ ਲੱਗ ਰਿਹਾ ਸੀਗਾ, ਜਿਵੇਂ ਬਹੁਤ ਕੋਸਟਲੀ ਐਂਟੀਕ ਜਿਹੀ ਕੋਈ ਚੀਜ਼ ਹੋਵੇ ਨਾ, ਇਸ ਤਰ੍ਹਾਂ ਲੱਗ ਰਿਹਾ ਸੀਗਾ।
ਮੈਂ ਨਾ ਪਰਪਲ ਤੋਂ ਕੁਛ ਮੇਕਅਪ ਦਾ ਸਮਾਨ ਮੰਗਵਾਇਆ ਸੀ। ਮੇਕਅਪ ਮੀਨਸ ਇਕੱਲੇ ਲਿਪਸਟਿਕਸ ਮੰਗਵਾਈਆਂ ਸੀਗੀਆਂ। ਅੱਜ ਹੀ ਮੇਰਾ ਪਾਰਸਲ ਮੈਂ ਰਿਸੀਵ ਕੀਤਾ ਅਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਫੇਰ ਹੀ ਖੋਲ੍ਹੂ, ਮੈਂ ਖੋਲ੍ਹਿਆ ਨਹੀਂ ਹੈਗਾ ਹਜੇ। ਡਿਸਕਾਊਂਟ ਲੱਗਿਆ ਪਿਆ ਸੀਗਾ। ਵੈਸੇ ਮੈਂ ਲਿਪਸਟਿਕਸ ਇਹ ਕਾਫੀ ਟਾਈਮ ਦੇ ਕਾਰਟ 'ਚ ਪਾਈਆਂ ਹੋਈਆਂ ਸੀ। ਇਹ ਸ਼ੇਡ ਬਹੁਤ ਸੋਹਣੇ ਮੈਨੂੰ ਲੱਗੇ ਅਕੋਰਡਿੰਗ ਟੂ ਸਮਰ। ਫਿਰ ਮੈਂ ਕਿਹਾ ਚਲੋ ਇੱਕ ਦਿਨ ਮੈਂ ਔਡਰ ਕਰਦੀ ਹਾਂ, ਸਿਲੈਕਟ ਕਰਦੀ ਵੀ ਇਹਨਾਂ 'ਚ ਮੈਂ ਕਿਹੜੇ ਕਿਹੜੇ ਰੱਖਣੇ ਨੇ। ਅਤੇ ਜਦੋਂ ਮੈਂ ਦੇਖਿਆ ਉਹਨਾਂ ਦਾ ਪ੍ਰਾਈਸ ਬਹੁਤ ਘੱਟ ਗਿਆ, ਡਿਸਕਾਊਂਟ ਹੋਰ ਵੀ ਆ ਰਿਹਾ ਸੀ ਉਹਨਾਂ 'ਤੇ। ਫਿਰ ਮੈਂ ਫਟਾਫਟ ਔਡਰ ਹੀ ਕਰਤੀ ਆ। ਮੈਂ ਇਹਨਾਂ ਦੀ ਨਾ ਪੈਕਿੰਗ ਬਹੁਤ ਅੱਛੀ ਹੁੰਦੀ ਹੈ। ਪਹਿਲਾਂ ਵੀ ਮੈਂ ਦੋ ਤਿੰਨ ਵਾਰ ਸਮਾਨ ਮੰਗਵਾਇਆ ਪਰਪਲ ਤੋਂ। ਮੋਸਟਲੀ ਮੈਂ ਲਿਪਸਟਿਕਸ ਨਾ ਪਰਪਲ ਤੋਂ ਹੀ ਮੰਗਵਾਉਣੀ ਹੁੰਦੀ, ਨਹੀਂ ਤਾਂ ਆਪਾਂ ਬਾਜ਼ਾਰ 'ਚ ਲੈਣ ਜਾਓ ਬਹੁਤ ਜ਼ਿਆਦਾ ਕੋਸਟਲੀ ਦਿੰਦੇ ਨੇ। ਮੈਂ ਪੱਖਾ ਲਾਇਆ, ਗਰਮੀ ਬਹੁਤ ਹੋਣੀ, ਫਿਰ ਵੀਡੀਓ 'ਚ ਆਵਾਜ਼ ਆਉਂਦੀ, ਫਿਰ ਤੁਸੀਂ ਕਹਿੰਦੇ ਹੋ ਆਵਾਜ਼ ਘੱਟ ਆਉਂਦੀ ਹੈ, ਪੱਖਿਆਂ ਕੂਲਰਾਂ ਕਰਕੇ ਆਵਾਜ਼ ਨਹੀਂ ਆਉਂਦੀ। ਤੁਸੀਂ ਪੱਖਾ ਕੂਲਰ ਲਾ ਕੇ ਦੇਖਦੇ ਹੋਗੇ ਤਾਂ ਆਵਾਜ਼ ਬਹੁਤ ਘੱਟਦੀ ਹੈ। ਪੈਕਿੰਗ ਦੇਖੋ ਇਹਨਾਂ ਦੀ, ਬਹੁਤ ਸੋਹਣੀ ਪੈਕਿੰਗ ਹੁੰਦੀ ਹੈ। ਬਬਲ ਰੈਪ ਪੇਪਰ 'ਚ ਨਾ ਇਹ ਰੈਪ ਕਰਕੇ ਫੇਰ ਦਿੰਦੇ ਹੁੰਦੇ ਨੇ। Five lipsticks, five lip shades. Colour ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਨੇ, ਨਿਊਡ ਸ਼ੇਡਸ। ਮੈਂ ਮੰਗਵਾਏ ਨੇ Faces Canada, Swiss Beauty and and Maybelline ਵੀ ਹੈ। ਓਪਨ ਕਰ ਲਾਂ ਸਾਰੀਆਂ, ਫਿਰ ਮੈਂ ਤੁਹਾਨੂੰ ਦਿਖਾਉਣੀ, ਤੇ ਵੀਡੀਓ ਵੀ ਬਹੁਤ ਲੰਮੀ ਹੋ ਜਾਣੀ ਹੈ। ਓਪਨ ਕਰਕੇ ਰੱਖ ਲਾਂ ਮੈਂ, ਫਿਰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਸ਼ੇਡ ਇਹਨਾਂ ਦੇ। ਹਾਂਜੀ, ਆਹ ਸੀ ਪੰਜ ਲਿਪਸਟਿਕਸ, ਦੋ ਸਵਿਸ ਬਿਊਟੀ ਦੀਆਂ ਨੇ। ਆਹ ਸਵਿਸ ਬਿਊਟੀ, ਇੱਕ ਸਵਿਸ ਬਿਊਟੀ ਮੈਂ ਓਪਨ ਨਹੀਂ ਕਰੀ because ਇਹਦੇ ਨਾਲ ਦਾ ਸ਼ੇਡ ਸੇਮ ਮੇਰੇ ਕੋਲ ਆਹ ਸੀ। ਆਹ ਮੈਂ ਯੂਜ਼ ਕਰਦੀ ਆਹ ਨਾ ਕਿਤੇ ਕਾਰ 'ਚ ਪਈ ਰਹਿ ਗਈ ਤੇ ਉੱਪਰ ਇਹਦਾ ਜਿਹੜਾ ਪਲਾਸਟਿਕ ਪੇਪਰ ਹੁੰਦਾ ਮੈਲਟ ਜਿਹਾ ਹੋ ਗਿਆ। ਇਹ ਆਹ ਸ਼ੇਡ ਮੈਂ ਯੂਜ਼ ਕਰਦੀ, ਇਸ ਕਰਕੇ ਇਹਦੇ ਨਾਲ ਦੀ ਸੇਮ ਆ ਮੰਗਵਾਈ ਆ, ਮੈਂ ਖੋਲ੍ਹੀ ਨਹੀਂ ਹੈਗੀ। ਜਦੋਂ ਮੈਂ ਯੂਜ਼ ਕਰੂੰ ਫੇਰ ਹੀ ਖੋਲੂੰਗੀ ਨਾ, ਅੱਧਾ ਪੈਕਿੰਗ ਨੂੰ ਬੰਦ ਹੀ ਰਹਿਣ ਦੂੰ। ਦੋ ਸਵਿਸ ਬਿਊਟੀ ਹੋ ਗਈਆਂ, ਦੋ ਹੋ ਗਈਆਂ ਮੇਬੇਲਿਨ ਐਂਡ ਇੱਕ ਹੋ ਗਈ ਫੇਸਿਸ ਕੈਨੇਡਾ। ਕਾਫੀ ਜ਼ਿਆਦਾ ਆਫਰ ਲੱਗਾ ਹੋਇਆ ਸੀ। ਇਹ ਸਾਰੀਆਂ ਦੋ ਸੌ ਤੋਂ ਘੱਟ ਰੇਂਜ 'ਚ ਮੈਨੂੰ ਮਿਲੀਆਂ ਨੇ। ਵੈਸੇ ਪ੍ਰਾਈਸ ਜ਼ਿਆਦਾ ਨੇ ਪਰ ਡਿਸਕਾਊਂਟ ਲੱਗਿਆ ਹੋਇਆ ਉਸ ਕਰਕੇ ਮੈਨੂੰ ਘੱਟ ਮਿਲੇ ਨੇ। ਹੁਣ ਮੈਂ ਤੁਹਾਨੂੰ ਇਹਨਾਂ ਦੇ ਸ਼ੇਡ ਦਿਖਾਦਾ ਪਹਿਲਾਂ। ਆਹ ਸਵਿਸ ਬਿਊਟੀ ਦਾ ਸ਼ੇਡ ਆ, ਇੱਕ ਹੋਰ ਜਿਹੜਾ ਮੰਗਵਾਇਆ ਮੈਂ ਖੋਲ੍ਹੀ ਨਹੀਂ, ਉਹਦੇ ਨਾਲ ਦਾ ਸੀਗਾ ਹੌਟ ਨਿਊਡ ਸ਼ੇਡ। ਆਹ ਵਾਲਾ ਮੇਰਾ ਆਲ ਟਾਈਮ ਫੇਵਰੇਟ ਹੈ। ਇਹ ਮੇਰੀ ਲਿਪਸਟਿਕ ਥੋੜ੍ਹੀ ਜਿਹੀ ਰਹਿ ਗਈ ਸੀ, ਮੈਂ ਕਿਹਾ ਹੋਰ ਮੰਗਵਾ ਕੇ ਰੱਖ ਲਿਆ, ਇਹਦੇ ਨਾਲ ਦੀ ਆਫਰ ਲੱਗਾ ਹੋਇਆ ਸੀਗਾ। ਇਹ ਕੋਈ ਮਰਜ਼ੀ ਸੂਟ ਪਾ ਲਓ ਤੁਸੀਂ, ਜੀਨਸ ਪਾ ਲਓ, ਕੁਛ ਮਰਜ਼ੀ ਪਾ ਲਓ, ਚਾਹੇ ਘਰੇ ਲਗਾ ਲਓ। ਬਹੁਤ ਪਿਆਰਾ ਸ਼ੇਡ ਆ। ਮੈਂ ਤੁਹਾਨੂੰ ਸ਼ੇਡ ਲਗਾ ਕੇ ਵੀ ਦਿਖਾ ਦਿੰਦੀ ਹਾਂ, ਠੀਕ ਹੈ। ਐਂਡ ਇਹਦੇ ਨਾਲ ਦਾ ਕੈਪ ਆ ਸੀ ਤੇ ਆਹ ਵਾਲਾ ਪਤਾ ਨਹੀਂ ਕਿਹੜਾ ਸ਼ੇਡ, ਮੇਰੀ ਨਿਗਾਹ ਵਾਲੀ ਐਨਕ ਨਹੀਂ ਹੈਗੀ। ਇਹ ਪਿੰਕ ਬਲੌਸਮ, ਪਿੰਕ ਬਲੌਸਮ ਹੈ।
ਆ ਦੇਖੋ, ਪਿੰਕ ਨਾਲ ਰਲਦੇ ਮਿਲਦੇ ਸ਼ੇਡ ਨੇ, ਪਰ ਨਿਊਡ ਸ਼ੇਡਸ ਨੇ ਇਹ। ਐਂਡ ਇਹ ਹੈਗੀ ਫੇਸਿਸ ਕੈਨੇਡਾ। ਇਹਦਾ ਪਤਾ ਨਹੀਂ ਸ਼ੇਡ ਕਿੱਥੇ ਲਿਖਿਆ ਹੋਊਗਾ। ਇਹ ਥੋੜੀ ਰੈਡਿਸ਼ ਟੋਨ ਤੇ ਚਲੀ ਗਈ। ਇਹ ਹੋ ਗਈ। ਐਂਡ ਮੇਬਲਿਨ, ਇੱਕ ਅੱਧਾ ਪੱਕਾ ਸ਼ੇਡ ਇਹ ਹੁੰਦਾ ਜੋ ਆਪਾਂ ਨੂੰ ਪਸੰਦ ਨਹੀਂ ਆਉਂਦਾ ਹੁੰਦਾ, ਦੇਖ ਕੇ ਅੱਛਾ ਲੱਗਦਾ ਪਰ ਰੀਅਲ ਰਿਐਲਿਟੀ ਜੇ ਆਪਾਂ ਲਗਾਈਏ ਅੱਛਾ ਨਾ, ਇੱਕ ਅੱਧਾ ਸ਼ੇਡ ਜ਼ਰੂਰ ਇਹੋ ਜਿਹਾ ਹੋਊਗਾ ਇਹਨਾਂ ਵਿੱਚ ਜੋ ਮੈਂ ਲਗਾ ਕੇ ਆ। ਵਾਓ, ਆ ਵੀ ਅੱਛਾ ਸ਼ੇਡ ਆ। ਇਹਦੇ ਨਾਲ ਮਿਲਦਾ ਜੁਲਦਾ ਸਵਿਸ ਬਿਊਟੀ ਨਾਲ, ਜਿਹੜਾ ਸਵਿਸ ਬਿਊਟੀ ਦਾ ਹੌਟ ਨਿਊਡ ਸ਼ੇਡ, ਉਹਦੇ ਨਾਲ ਮਿਲਦਾ ਜੁਲਦਾ ਵਾਲਾ ਸ਼ੇਡ ਬਹੁਤ ਅੱਛਾ ਮੇਬਲਿਨ ਦਾ। ਇਹ ਵੀ ਫੇਸਿਸ ਕੈਨੇਡਾ, ਸੋ ਸੌਰੀ ਮੇਬਲਿਨ ਆ, ਮੇਬਲਿਨ। ਇਹਦੇ ਵੀ ਅੱਛਾ, ਸਾਰੇ ਰਲਦੇ ਮਿਲਦੇ ਸ਼ੇਡ ਨੇ, ਕੋਈ ਹਲਕਾ ਲਾਈਟ, ਕੋਈ ਹਲਕਾ ਡਾਰਕ। ਅੱਛੇ ਸ਼ੇਡ ਨੇ ਸਾਰੇ ਅੱਛੇ ਨੇ, ਬਸ ਥੋੜਾ ਜਿਹਾ ਮੈਨੂੰ ਇੱਕ ਡਾਰਕ ਲੱਗਿਆ, I think so Faces Canada ਵਾਲਾ ਆਹ ਵਾਲਾ ਡਾਰਕ ਲੱਗਿਆ ਮੈਨੂੰ, ਪਰ ਲੱਗ ਜੂਗਾ ਇਹ ਵੀ, ਨਾਟ ਸੋ ਡਾਰਕ ਲੱਗ ਜੂਗਾ। ਅੱਛਾ, ਸਾਰੇ ਸ਼ੇਡ ਬਹੁਤ ਅੱਛੇ ਨੇ। ਮੇਰਾ ਇਹ ਦਿਲ ਕਰ ਰਿਹਾ ਸਾਰੇ ਇੱਕ ਵਾਰ ਹੁਣ ਲਗਾ ਹੀ ਲਵਾਂ, ਅੱਛੇ ਸ਼ੇਡ ਨੇ। ਮੈਂ ਕਦੇ ਲਿਪ ਸ਼ੇਡਸ ਹੀ ਖਰੀਦੇ ਨੇ, because ਮੈਂ ਲਿਪ ਸ਼ੇਡਸ ਪਹਿਲੇ ਇੱਕ ਦੋ ਵਾਰ ਮਾਨਸਾ ਤੋਂ ਲਏ ਨੇ, ਬਹੁਤ ਬਹੁਤ ਕੋਸਟਲੀ ਦਿੰਦੇ ਨੇ ਇਹ। ਔਰ ਲਿਪਸਟਿਕਸ ਇਹ ਸਾਰੀਆਂ ਲੌਂਗ ਲਾਸਟਿੰਗ ਨੇ। ਜਿਹੜੀ ਸਵਿਸ ਬਿਊਟੀ ਲਿਪਸਟਿਕ ਹੈ ਨਾ, ਇਹ ਮੈਂ ਦੁਬਾਰੇ ਮੰਗਾਈ ਹੈ, ਤੁਹਾਡੇ 'ਚ ਵੀ ਬਹੁਤ ਜਣੇ ਯੂਜ਼ ਕਰਦੇ ਹੋਣਗੇ। ਲੌਂਗ ਲਾਸਟਿੰਗ ਹੁੰਦੀ, ਲੌਂਗ ਲਾਸਟਿੰਗ ਹੁੰਦੀ ਹੈ ਇਹ ਵੀ, ਤੇ ਕਾਫੀ ਦੇਰ ਇਹ ਸਟੇ ਕਰਦੀ ਹੈ, ਉਤਰਦੀ ਨਹੀਂ ਹੈਗੀ। ਅੱਛੇ ਸ਼ੇਡਸ ਨੇ, ਬਹੁਤ ਅੱਛੇ ਸ਼ੇਡਸ ਨੇ। ਚਲੋ ਜੀ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰ ਲਾਂ, ਕਿਉਂਕਿ ਭੈਣਾਂ ਨੂੰ ਇਹ ਚੀਜ਼ ਦਾ ਸ਼ੌਂਕ ਹੁੰਦਾ, ਤਾਂ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ।
ਤੇ ਹੁਣ ਸ਼ਾਮ ਨੂੰ ਆ ਗਈ ਸੀ ਹੈਲਪਰ ਉੱਪਰਲੇ ਵਿੰਡੋ ਸਾਫ਼ ਕਰਨ। ਉੱਪਰਲੇ ਵਿੰਡੋ ਇਹਨੇ ਸਾਫ਼ ਕਰਤੀਆਂ ਸੀ। ਜਿਹੜੀ ਸ਼ੀਸ਼ੇ ਵਾਲੀ ਆਹ ਵਾਲੀ ਰੇਲਿੰਗ ਹੁੰਦਾ ਨਾ, ਗਲਾਸ ਲੱਗਿਆ ਹੋਇਆ ਫਰੰਟ ਤੇ, ਇਹ ਫਿਰ ਮੈਂ ਇਹਦੇ ਨਾਲ ਸਾਫ਼ ਕਰਵਾ ਦਿੰਦੀ ਹੁੰਦੀ ਹਾਂ, ਨਹੀਂ ਫਿਰ ਇਹਨੂੰ ਕੱਲੀ ਨੂੰ ਔਖਾ, ਕਿਉਂਕਿ ਪਹਿਲਾਂ ਇਹ ਗਿੱਲਾ ਕੱਪੜਾ ਮਾਰਨਾ ਪੈਂਦਾ। ਇਹ ਅੱਗੇ ਹੈਲਪਰ ਗਿੱਲਾ ਮਾਰਦੀ ਸੀ, ਮੈਂ ਪਿੱਛੇ ਪਿੱਛੇ ਸੁੱਕਾ ਮਾਰੀ ਜਾ ਰਹੀ ਸੀ, ਵਿੱਚ ਆ ਕੇ ਸੁੱਕੇ ਨਾ ਪਾਣੀ ਦੇ ਦਾਗ ਜਿਹੇ ਨਾ ਰਹਿਣ, ਅੱਛੀ ਤਰ੍ਹਾਂ ਗਲਾਸ ਸਾਫ਼ ਹੋਏ, ਚਮਕ ਜੇ। ਕਾਫੀ ਜ਼ਿਆਦਾ ਗੰਦਾ ਹੋ ਜਾਂਦਾ ਇਹ ਵੀ, ਕੁਛ ਤਾਂ ਮਿੱਟੀ ਵੀ ਪੈਂਦੀ ਹੈ ਨਾ, ਕੁਛ ਜਾਨਵਰ ਮਿੱਠਾ ਵੀ ਕਰ ਦਿੰਦੇ ਨੇ, ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਇਹ। ਫਿਰ ਜਿਸ ਦਿਨ ਉੱਪਰਲੀ ਵਿੰਡੋ ਸਾਫ਼ ਕਰਦੇ, ਉਸ ਦਿਨ ਮੈਂ ਫਿਰ ਇਹਦੇ ਨਾਲ ਲਾ ਕੇ ਸਾਫ਼ ਕਰਵਾ ਦਿੰਦੀ ਹਾਂ। ਚਲੋ ਇਹ ਗਿੱਲਾ ਕੱਪੜਾ ਮਾਰੀ ਜਾਂਦੀ ਹੁੰਦੀ ਆ ਅਤੇ ਮੈਂ ਇਹਦੇ ਨਾਲ ਨਾਲ ਸੁੱਕਾ ਮਾਰੀ ਜਾਂਦੀ ਹੁੰਦੀ ਹਾਂ। ਜੇ ਸੁੱਕਾ ਨਾਲ ਦੀ ਨਾਲ ਨਾ ਮਾਰਾਂਗੇ, ਫਿਰ ਉਹ ਗਿੱਲਾ ਜਿਹੜਾ ਵੱਜਿਆ ਹੋਇਆ ਕੱਪੜਾ ਸੁੱਕ ਜੂ, ਜਿਹੜਾ ਪਾਣੀ ਦੇ ਉਵੇਂ ਜਿਵੇਂ ਦਾਗ ਨੇ ਹੈ ਨਾ, ਆਪਾਂ ਕੱਪੜਾ ਮਾਰਿਆ ਹੋਇਆ ਪੂੰਝੇ ਜਿਹੇ, ਉਵੇਂ ਦਿਸ ਉਵੇਂ ਜਿਵੇਂ ਉਹ ਦਿਖੀ ਜਾਣਗੇ। ਇਸ ਕਰਕੇ ਫਿਰ ਨਾਲ ਨਾਲ ਹੀ ਸੁੱਕਾ ਮਾਰਨਾ ਪੈਂਦਾ, ਕਿਉਂਕਿ ਧੁੱਪ ਨਾਲ ਗਲਾਸ ਸ਼ੀਸ਼ਾ ਗਰਮ ਹੋ ਜਾਂਦਾ, ਨਾਲ ਦੀ ਨਾਲ ਹੀ ਸੁੱਕ ਜਾਂਦਾ ਉਹ। ਅਤੇ ਬਾਕੀ ਵਿੰਡੋਸ ਵਗੈਰਾ ਤਾਂ ਖੁਦ ਤੋਂ ਹੀ ਸਾਫ਼ ਕਰ ਲੈਂਦੀ। ਸਿਰਫ ਇਹੀ ਹੁੰਦਾ ਕਿ ਜਿਹੜਾ ਮੈਨੂੰ ਐਂ ਲੱਗਦਾ ਵੀ ਦੋ ਜਣਿਆਂ ਦੀ ਹੈਲਪ ਚਾਹੀਦੀ, ਮੈਂ ਇਹਦੇ ਨਾਲ ਹੈਲਪ ਕਰਵਾ ਦਿੰਦੀ ਹੁੰਦੀ ਹਾਂ। ਕੋਈ ਮੈਨੂੰ ਐਂ ਨਹੀਂ ਹੁੰਦਾ ਵੀ ਇਸ ਦੀ ਜਾਨ ਖਾਣੀ ਆ ਵੀ ਜੋ ਕਰਨਾ ਇਹਨੇ ਕਰਨਾ, ਨਹੀਂ। ਕਈ ਵਾਰ ਕੋਈ ਨਾ ਕੋਈ ਕੰਮ ਇਹੋ ਜਿਹਾ ਹੁੰਦਾ ਵੀ ਜਾਂ ਹੁੰਦਾ ਵੀ ਚੱਲ ਦੋ ਜਣੇ ਕਰਨਗੇ, ਜਲਦੀ ਵੀ ਹੋ ਜੂ ਕੰਮ, ਵਧੀਆ ਵੀ ਹੋ ਜੂ, ਫਿਰ ਮੈਂ ਵੀ ਇਹਦੇ ਨਾਲ ਹੈਲਪ ਕਰਵਾ ਦਿੰਦੀ ਹੁੰਦੀ ਹਾਂ। ਕਿਉਂਕਿ ਆਪਾਂ ਵੀ ਜੇ ਆਪਾਂ ਨਾਲ ਲੱਗ ਜਾਂਗੇ ਆਪਣੇ ਘਰ ਦੇ ਕੰਮ 'ਚ, ਆਪਾਂ ਵੀ ਕੋਈ ਲਿੱਸੇ ਨਹੀਂ ਹੁੰਦੇ ਹੈਗੇ। ਕੰਮ ਤਾਂ ਆਪਾਂ ਆਪਣਾ ਹੀ ਆਪਣੇ ਘਰ ਦਾ ਹੀ ਆ, ਅਤੇ ਫਿਰ ਅੱਗੇ ਵਾਸਤੇ ਉਹਨੂੰ ਵੀ ਵਿਉਂਤ ਆ ਜਾਂਦੀ ਆ ਵੀ ਇਹ ਕੰਮ ਐਂ ਕਰਨਾ ਠੀਕ ਹੈ। ਅਤੇ ਬਾਹਰਲੀ ਸਾਈਡ 'ਤੇ ਸ਼ੀਸ਼ਾ ਸਾਫ਼ ਕਰਤਾ ਸੀ, ਹੁਣ ਅੰਦਰਲੀ ਸਾਈਡ ਤੋਂ ਕਰ ਰਹੇ ਸੀਗੇ।
ਇੱਕ ਇੱਕ ਟਾਈਮ 'ਚ ਬਾਹਰੋਂ ਹੋ ਗਿਆ, ਹੁਣ ਇੱਕ ਟਾਈਮ 'ਚ ਅੰਦਰੋਂ ਹੋ ਜੂਗਾ। ਉਹ ਵੀ ਗਿੱਲਾ ਕੱਪੜਾ ਹੀ ਮਾਰੀ ਸੀ, ਧੋ ਲਾਂਦੀ ਸੀ, ਮਾਰ ਲਾਂਦੀ ਸੀ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ। ਥੋੜ੍ਹੀ ਜਗ੍ਹਾ 'ਚ ਮਾਰ ਕੇ ਇਹਨਾਂ ਕੱਪੜਾ ਗੰਦਾ ਹੋਇਆ ਸੀ, ਮਿੱਟੀ ਮਿੱਟੀ ਹੋ ਗਿਆ ਸੀ, ਪਾਣੀ ਬਿਲਕੁਲ ਗੰਦਾ।
ਟਾਈਮ ਹੋ ਗਿਆ ਸਾਢੇ ਛੇ ਦਾ, ਸਾਢੇ ਛੇ ਹੋਣ ਵਾਲੇ ਨੇ, ਛੇ ਪੱਚੀ ਹੋ ਗਏ। ਤੇ ਇੱਧਰ ਮੈਂ ਬਣਾ ਲਈ ਸਬਜ਼ੀ ਤੋਰੀਆਂ ਦੀ, ਤੋਰੀਆਂ ਸਬਜ਼ੀ। ਦੁੱਧ ਨਹੀਂ ਪਾਇਆ, ਦੁੱਧ ਮੈਂ ਫਿਰ ਬਾਅਦ ਵਿੱਚ ਪਾਉਂਗੀ। ਤੇ ਹੁਣ ਸਬਜ਼ੀ ਬੰਦ ਕਰਕੇ ਮੈਂ ਜਾਂਦੀ ਹਾਂ ਵਾਕ ਕਰਨ। ਇੱਕ ਦਿਲ ਕਰਦਾ ਦੁੱਧ ਪਾ ਜਾ, ਫਿਰ ਪਈ ਪਈ ਨਾ ਗਾੜੀ ਜਿਹੀ ਹੋ ਜਾਂਦੀ ਹੈ ਨਾ। ਹੁਣ ਤਾਂ ਗਰਮ ਮਲਾਈ ਦੁੱਧ ਪਾ ਕੇ ਗਰਮ ਕਰ ਦੂੰ ਮੈਂ, ਸੇਕ ਨਹੀਂ ਲਵਾਉਂਦੀ ਹੁੰਦੀ। ਜੇ ਗਰਮ ਗਰਮ 'ਚ ਦੁੱਧ ਪਾਈਏ, ਪਾਈ ਦਿੰਦੀ ਹਾਂ, ਡਬਲ ਮਾਈਂਡ ਜਿਹੇ ਹੋ ਜਾਂਦੇ ਕਦੇ ਕਦੇ ਕੰਮ ਪਿੱਛੇ ਨਾ, ਫਿਰ ਮੇਰਾ ਕੰਮ ਨਿਬੜੂਗਾ। ਨਾਲ ਗਰਮ ਗਰਮ 'ਚ ਸੇਕ ਲਵਾਉਣ ਦੀ ਲੋੜ ਨਹੀਂ, ਦੁੱਧ ਮਲਾਈ ਵਿੱਚ ਹੀ ਮਿਕਸ ਹੋ ਜੂ। ਪਾ ਕੇ ਮੈਂ ਗੈਸ ਬੰਦ ਕਰ ਦੂੰਗੀ। ਲਓ ਜੀ, ਆਪਾਂ ਪਾ ਦਿੰਦੇ ਹਾਂ ਮਲਾਈ। ਦੁੱਧ ਪਹਿਲਾਂ ਮੈਂ ਥੋੜ੍ਹੀ ਜਿਹੀ ਆਪਦੀ ਬਿਨਾਂ ਦੁੱਧ ਤੋਂ ਕੱਢ ਲਾਂ, ਕਿਉਂਕਿ ਮੈਂ ਜਿਸ ਦਿਨ ਦੁੱਧ ਵਾਲਾ ਕੱਦੂ ਤੋਰੀ ਹੋਣਾ, ਮੈਂ ਕੀ ਕਰਦੀ ਹੁੰਦੀ ਹਾਂ, ਅੱਧੀ ਕੁ ਮੈਂ ਬਿਨਾਂ ਦੁੱਧ ਤੋਂ ਕੱਢ ਕੇ ਰੱਖ ਲੈਂਦੀ ਸਬਜ਼ੀ ਆਪਦੀ, ਅੱਧੀ ਮੈਂ ਦੁੱਧ ਵਾਲੀ ਪਾ ਲੈਂਦੀ, ਅੱਧੇ ਇੱਕ ਕੌਲੀ ਭਰ ਕੇ ਖਾ ਲੈਂਦੀ ਮਿਕਸ ਕਰਕੇ। ਫਿਰ ਮੇਰੇ ਮਨ ਨੂੰ ਐਂ ਹੋ ਜਾਂਦਾ ਵੀ ਮੈਂ ਬਿਲਕੁਲ ਦੁੱਧ ਮਲਾਈ ਵਾਲੀ ਵੀ ਨਹੀਂ ਖਾ ਰਹੀ, ਅੱਧੀ ਮੈਂ ਬਿਨਾਂ ਦੁੱਧ ਤੋਂ ਮਿਕਸ ਕਰ ਲਈ, ਐਂ ਹੋ ਜਾਂਦਾ, ਕਿਉਂਕਿ ਦੁੱਧ ਮਲਾਈ ਕਾਫੀ ਹੈਵੀ ਹੋ ਜਾਂਦਾ ਸ਼ਾਮ ਨੂੰ। ਬਿਨਾਂ ਦੁੱਧ ਤੋਂ ਕੱਢ ਲਾ। ਮਸਾਂ ਮਸਾਂ weight loss ਕਰਿਆ, ਡਰ ਲੱਗਦਾ ਖਾਂਦਿਆਂ ਨੂੰ ਵੀ, ਖਾਣ ਤੋਂ ਪਹਿਲਾਂ ਵੀ ਸੌ ਵਾਰ ਸੋਚਣਾ ਪੈਂਦਾ। ਇਹ 'ਚ ਪਾ ਦਿੰਦੇ ਮਲਾਈ, ਮਲਾਈ ਤੇ ਦੁੱਧ। ਇਹਦਾ ਪਈ ਦਾ ਨਾ ਟੈਕਸਚਰ ਵਧੀਆ ਬਣ ਜੂਗਾ। ਤੇ ਮੈਂ ਗੈਸ ਕਰ ਦਿੰਦੀ ਬੰਦ। ਚਲੋ ਜੀ, ਸਬਜ਼ੀ ਦਾ ਕੰਮ ਹੋ ਗਿਆ ਡਨ। ਹੁਣ ਮੈਂ ਜਾਂਦੀ ਹਾਂ ਵਾਕ ਕਰਦੀ ਹਾਂ। ਆਟਾ ਵੀ ਮੈਂ ਗੁੰਨ ਤਾਂ ਗੁੰਨ ਕੇ ਫਰਿੱਜ ਵਿੱਚ ਰੱਖਤਾ, ਕਿਉਂਕਿ ਦਵਿੰਦਰ ਗਏ ਹੋਏ ਨੇ ਖੇਤ, ਹੁਣ ਆਉਣਗੇ ਸ਼ਾਮ ਨੂੰ। ਸ਼ਾਇਦ ਮੈਨੂੰ ਮਾਨਸਾ ਜਾਣਾ ਪੈ ਸਕਦਾ, ਪੱਕਾ ਨਹੀਂ ਪਤਾ। ਦਵਿੰਦਰ ਕਹਿ ਰਹੇ ਸੀ ਜੇ ਮੈਂ ਟਾਈਮ ਨਾਲ ਆ ਗਿਆ ਫਿਰ ਤੂੰ ਮੇਰੇ ਨਾਲ ਚੱਲੀ। ਇੱਕ ਦੋ ਕੰਮ ਜੇ ਨੇ, ਕੰਮ ਮੀਨਸ ਮੈਨੂੰ ਤਾਂ ਕੋਈ ਕੰਮ ਨਹੀਂ ਹੈਗਾ, ਸਬਜ਼ੀ ਵਗੈਰਾ ਲੈ ਕੇ ਆਉਣੀ, ਫਰੂਟ ਲੈ ਕੇ ਆਉਣਾ। ਦਵਿੰਦਰ ਕਹਿੰਦਾ ਵੀ ਤੂੰ ਨਾਲ ਚੱਲੀ ਮੇਰੇ, ਮੈਂ ਇਕੱਲਾ ਨਹੀਂ ਆਉਂਦਾ ਹੈਗਾ। ਫਿਰ ਉਹਨਾਂ ਉਹ ਲੈ ਕੇ ਜਾਣਗੇ ਮੈਨੂੰ ਨਾਲ। ਫਿਰ ਮੈਨੂੰ ਆਏਂ ਮੈਂ ਫਟਾਫਟ ਵਾਕ ਵੀ ਕਰ ਲਾਂ ਆਪਦੀ, ਨਹੀਂ ਮੇਰੀ ਵਾਕ ਵਿੱਚ ਹੀ ਰਹਿ ਜੂਗੀ।
ਟਾਈਮ ਹੋ ਰਿਹਾ ਅੱਠ ਵਜੇ ਦਾ, ਅਸੀਂ ਆਏ ਹਾਂ ਮਾਨਸਾ। ਅਸੀਂ ਘਰੋਂ ਸਾਢੇ ਸੱਤ ਤੁਰੇ ਹਾਂ, ਸੱਤ ਪੱਚੀ ਤੇ ਘਰੋਂ ਤੁਰੇ। ਦਵਿੰਦਰ ਹੀ ਲੇਟ ਆਏ ਨੇ ਖੇਤੋਂ, ਤੇ ਹੁਣ ਦਵਿੰਦਰ ਲੈਣ ਗਏ ਨੇ ਸਬਜ਼ੀ, ਸਬਜ਼ੀਆਂ ਲੈ ਰਹੇ ਨੇਗੇ। ਮੈਂ ਦਵਿੰਦਰ ਨੂੰ ਕਿਹਾ ਅੰਬੀਆਂ ਲੈ ਕੇ ਆਇਓ, ਮੈਂ ਚਟਨੀ ਬਣਾਉਣੀ ਅੰਬੀਆਂ ਦੀ, ਫਿਰ ਸੀਜ਼ਨ ਚਲੇ ਚਲੇ ਜਾਣਾ, ਜ਼ਿਆਦਾ ਪੱਕਣ ਲੱਗ ਜਾਣਗੇ, ਦੂਜੇ ਅਚਾਰ ਵਾਲੇ ਅੰਬ ਆਉਣ ਲੱਗ ਜਾਣਗੇ। ਪਤਾ ਨਹੀਂ ਮਿਲਣਗੇ, ਪਤਾ ਨਾ ਮਿਲਣਗੇ। ਬਹੁਤ ਦਿਨਾਂ ਤੋਂ ਇਹਨਾਂ ਨੂੰ ਮੈਂ ਕਹਿ ਰਹੀ ਹਾਂ ਵੀ ਅੰਬੀਆਂ ਪੁੱਛ ਲਿਆ ਕਰੋ, ਅੰਬੀਆਂ ਪੁੱਛ ਲਿਆ ਕਰੋ ਸਬਜ਼ੀ ਵਾਲੇ, ਮੈਨੂੰ ਅੰਬੀਆਂ ਲਿਆ ਦਿਓ, ਮੈਂ ਚਟਨੀ ਬਣਾਉਣੀ ਆ, ਫਿਰ ਸੀਜ਼ਨ ਲੰਘ ਜੂਗਾ। ਲੈਣ ਗਏ ਨੇ ਸਬਜ਼ੀ ਤੇ ਫਰੂਟ, ਜੋ ਕਿ ਬਹੁਤ ਜ਼ਰੂਰੀ ਹੈ। ਫਿਰ ਇਹ ਨਾ ਇਹੀ ਉਤਰਦੇ ਹੁੰਦੇ ਨੇ ਸਬਜ਼ੀ ਫਰੂਟ ਲੈਣ, ਮੈਨੂੰ ਕਦੇ ਨਹੀਂ ਉਤਰਨ ਦਿੰਦੇ, ਮੈਂ ਕਦੇ ਨਹੀਂ ਉਤਰੀ, ਔਰ ਨਾ ਹੀ ਮੈਂ ਕਿਹਾ ਵੀ ਮੈਂ ਉਤਰਾਂ। ਮੈਨੂੰ ਕਹਿਣਗੇ ਤੂੰ ਬਹਿ ਜਾ, ਜੇ ਮੈਂ ਕਦੇ ਕਹਿ ਵੀ ਦਿੰਦੀ ਵੀ ਮੈਂ ਆਵਾਂ ਨਾਲ, ਮੈਂ ਦੇਖ ਕੇ ਲੈ ਲੂੰ ਸਬਜ਼ੀ, ਕਹਿਣਗੇ ਨਾ ਤੂੰ ਬਹਿ ਜਾ ਬਸ, ਮੈਂ ਆਪੇ ਲਿਆ ਦੂੰਗਾ, ਜੇ ਮੈਨੂੰ ਲੋੜ ਪਈ ਕੀ ਲੈਣਾ ਪੁੱਛਣ ਵਾਸਤੇ ਮੈਂ ਤੈਨੂੰ ਫੋਨ ਲਾ ਲੂੰਗਾ, ਬੈਠੀ ਰਹਿ ਤੂੰ, ਕਹਿੰਦੇ ਤੂੰ ਨਹੀਂ ਉਤਰਨਾ ਹੈਗਾ।
ਟਾਈਮ ਹੋ ਰਿਹਾ ਦਸ ਵਜੇ ਦਾ। ਅਸੀਂ ਨਾ ਨੌ ਵਜੇ ਆ ਗਏ ਸੀ ਮਾਨਸਾ ਤੋਂ, ਸਾਢੇ ਨੌ ਖਾਣਾ ਖਾਧਾ, ਪੌਣੇ ਦਸ ਵਜੇ ਤੱਕ ਮੈਂ ਕਿਚਨ ਸਾਫ਼ ਕਰਤੀ, ਭਾਂਡੇ ਮਾਂਜਤੇ ਤੇ ਹੁਣ ਵੱਜ ਗਏ ਦਸ, ਦਸ ਪੰਦਰਾਂ ਮਿੰਟ ਬਾਹਰ ਵਾਕ ਕਰਕੇ ਆਏ ਤੇ ਹੁਣ ਮੈਂ ਨਹਾਉਣਾ, ਨਾਲ ਤੁਹਾਡੇ ਕਮੈਂਟਸ ਦਾ ਰਿਪਲਾਈ ਕਰਨਾ। ਅੱਜ ਨਾ ਮੈਂ ਜੱਗ ਭਰ ਕੇ ਰੱਖਿਆ ਸੀ ਆਪਦੇ ਕੋਲੇ ਪਾਣੀ ਦਾ। ਇਹ ਇੱਕ ਲੀਟਰ ਤਾਂ ਮੈਂ ਬ੍ਰੇਕਫਾਸਟ ਤੋਂ ਪਹਿਲਾਂ ਪੀ ਲਿਆ, ਇੱਕ ਜੱਗ ਫੇਰ ਪੀ ਲਿਆ, ਤੀਜਾ ਜੱਗ ਆ ਮੇਰਾ, ਇੱਕ ਗਲਾਸ ਪਿਆ, ਮੈਂ ਹਜੇ ਹੁਣ ਪੀਣਾ ਪਾਣੀ। ਇੱਕ ਗਲਾਸ ਤਾਂ ਐਵੇਂ ਕਿਚਨ 'ਚੋਂ ਵੀ ਜਾਂਦੀ ਜਾਂਦੀ ਪੀ ਜਾਂਦੀ ਹੁੰਦੀ ਸੀਗੀ। ਮੈਂ ਨਾ ਪਾਣੀ ਪੀਣੀ ਆ ਆਰ ਓ ਦਾ, ਆਰ ਓ ਦਾ ਪਾਣੀ ਹੁੰਦਾ ਗਰਮ ਤੇ ਘੜੇ ਦਾ ਪਾਣੀ ਮੈਂ ਨਹੀਂ ਪੀਂਦੀ, ਫਰਿੱਜ ਦਾ ਤਾਂ ਮੈਂ ਬਿਲਕੁਲ ਹੀ ਨਹੀਂ ਪੀਂਦੀ ਹੈਗੀ। ਫਿਰ ਮੈਂ ਜੱਗ ਭਰ ਕੇ ਰੱਖ ਲੈਂਦੀ ਆਰ ਓ 'ਚ। ਇਹਦੇ ਨਾਲ ਕੀ ਹੁੰਦਾ ਨਾ, ਪਾਣੀ ਹੌਲੀ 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 ਠੰਡਾ ਹੋਣਾ ਸ਼ੁਰੂ ਹੋ ਜਾਂਦਾ। ਆਰ ਓ ਦਾ ਬਹੁਤ ਗਰਮ ਹੁੰਦਾ, ਉਹ ਨਹੀਂ ਮੇਰੇ ਤੋਂ ਇੰਨਾ ਗਰਮ ਹੁਣ ਪੀਤਾ ਨਹੀਂ ਜਾਂਦਾ, ਪਤਾ ਨਹੀਂ ਅੱਗੇ ਮੈਂ ਪੀ ਲੈਂਦੀ ਸੀ, ਪਰ ਐਤਕੀ ਮੈਂ ਇਹਦਾ ਜੱਗ ਭਰ ਕੇ ਰੱਖ ਲੈਂਦੀ ਹਾਂ, ਇਹਦਾ ਪਏ ਦਾ ਟੈਂਪਰੇਚਰ ਠੀਕ ਹੋ ਜਾਂਦਾ। ਤੇ ਹੁਣ ਥੋੜਾ ਕਮੈਂਟਸ ਦਾ ਰਿਪਲਾਈ ਕਰਦੀ ਹਾਂ ਤੇ ਵੀਡੀਓ ਦਾ ਕਰਦੇ ਐਂਡ। ਜਿਹੜਾ ਥੋੜਾ ਬਹੁਤਾ ਸਮਾਨ ਲਿਆਂਦਾ ਸੀ ਕਿਚਨ ਦਾ, ਗਰੋਸਰੀ, ਇੱਕ ਮੈਂ ਕੰਟੇਨਰ ਲੈ ਕੇ ਆਈ ਸੀਗੀ, ਰਾਸ਼ਨ ਦਾ ਸਮਾਨ ਸੀ ਪੰਜ ਛੇ ਚੀਜ਼ਾਂ, ਉਹ ਵੀ ਮੇਰਾ ਐਂ ਰੱਖਤੇ ਡਾਈਨਿੰਗ ਟੇਬਲ ਤੇ, ਮੈਂ ਸਵੇਰੇ ਹੀ ਸਾਂਭੂੰਗੀ ਉਹਨਾਂ ਨੂੰ, ਕੀ ਕੁਛ ਆ ਸਵੇਰੇ ਹੀ ਕਰੂੰਗੀ, ਪੈਂਟਰੀ 'ਚ ਰੱਖੂੰਗੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।